ਪੰਜਾਬ ਦੇ ਵਿੱਚ ਤਕਰੀਬਨ ਝੋਨਾ ਜਿਹੜਾ ਦੋਸਤੋ ਉਹ ਪੱਕਣ ਵੱਲ ਨੂੰ ਚੱਲ ਪਿਆ। ਝੋਨੇ ਦੇ ਵਿੱਚੋਂ ਉਹਦੇ ਪਕਾ ਦੀ ਖੁਸ਼ਬੂ ਆਣੀ ਸ਼ੁਰੂ ਹੋ ਚੁੱਕੀ ਹੈ। ਹੁਣ ਜਦੋਂ ਜ਼ਿਮੀਂਦਾਰ ਖੇਤ ਨੂੰ ਜਾਂਦਾ ਹੈ ਨਾ ਸਵੇਰੇ ਜਾਂ ਸ਼ਾਮ ਨੂੰ, ਉਹ ਅੰਦਾਜ਼ੇ ਜੇ ਲਾਉਣ ਲੱਗ ਪਿਆ ਵੀ ਲੈ ਇਸ ਵਾਰੀ ਇੰਨਾ ਕੁ ਮੁੱਲ ਮੋੜ ਦੂਗਾ ਝੋਨਾ, ਉਹਨੂੰ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਹੈ। ਤੇ ਝੋਨਾ ਇਸ ਵਾਰ ਹੈ ਵੀ ਬੜਾ ਸੋਹਣਾ। ਹੁਣ ਮੁੱਦੇ ਦੀ ਗੱਲ ਇਹ ਹੈ ਵੀ ਝੋਨਾ ਤੇ ਬੜਾ ਸੋਹਣਾ ਹੋ ਗਿਆ, ਸਭ ਕੁਝ ਵਧੀਆ ਹੋ ਗਿਆ ਹੁਣ ਤੱਕ। ਹੁਣ ਸਮੱਸਿਆ ਆ ਸਕਦੀ ਹੈ ਵੀ ਜਿਹੜਾ ਝੋਨੇ ਦਾ ਬਜ਼ਾਰੀਕਰਨ ਹੈ, ਝੋਨੇ ਦਾ ਮੰਡੀਕਰਨ ਹੈ, ਕੀ ਉਹ ਸਹੀ ਢੰਗ ਨਾਲ ਹੋ ਸਕੇਗਾ ਜਾਂ ਨਹੀਂ। ਆਸਾਰ ਜਿਹੜੇ ਹੈ ਉਹ ਕੁਝ ਇਦਾਂ ਦੇ ਬਣੇ ਹੋਏ ਹੈ ਵੀ ਝੋਨਾ ਇਸ ਵਾਰ ਸ਼ਾਇਦ ਚੀਕਾਂ ਕਢਾ ਸਕਦਾ ਹੈ। ਉਹਦੇ ਕਾਰਨ ਕੀ ਕੀ ਨੇ ਉਹ ਜਾਣਨ ਵਾਸਤੇ ਨਾ ਵੀਡੀਓ ਨੂੰ ਪੂਰਾ ਦੇਖਿਓ। ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਡੇ ਸੀਐਮ ਪੰਜਾਬ ਹੋਰਾਂ ਨੇ ਇੱਕ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਕਿ ਭਾਈ ਸੈਲਰਾਂ ਦੇ ਵਿੱਚੋਂ ਜਿਹੜਾ ਝੋਨਾ ਹੈ, ਜਿਹੜਾ ਸਟਾਕ ਪਿਆ ਪੁਰਾਣਾ, ਉਹ ਚੁੱਕੋ। ਕਮਾਲ ਦੀ ਗੱਲ ਇਹ ਹੈ ਵੀ ਪਿਛਲੇ ਸਾਲ ਦਾ ਵਿਕਿਆ ਹੋਇਆ ਝੋਨਾ ਅਜੇ ਤੱਕ ਕੇਂਦਰ ਨੇ ਚੁੱਕਿਆ ਹੀ ਨਹੀਂ। ਹੁਣ ਇੱਥੋਂ ਇੱਕ ਗੱਲ ਤਾਂ ਇਹ ਸਪਸ਼ਟ ਹੋ ਜਾਂਦੀ ਹੈ ਵੀ ਸ਼ਾਇਦ ਝੋਨੇ ਦੀ ਇੰਨੀ ਲੋੜ ਹੈ ਨਹੀਂ ਜਿੰਨੀ ਆਪਾਂ ਸਮਝਦੇ ਹਾਂ, ਜਾਂ ਫਿਰ ਇਹਨੂੰ ਕੋਈ ਵਿਤਕਰਾ ਸਮਝਿਆ ਜਾ ਸਕਦਾ, ਕਿਉਂਕਿ ਹੁਣ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਤਕਰੀਬਨ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਆਉਣਾ ਹੈ, ਜਿਹਦੇ ਵਿੱਚੋਂ ਕਰੀਬ ਡੇਢ ਸੌ ਲੱਖ ਮੀਟ੍ਰਿਕ ਟਨ ਝੋਨਾ ਜਿਹੜਾ ਹੈ ਉਹ ਸਟਾਕ ਹੋ ਜਾਣਾ ਹੈ, ਉਹ ਸਾਂਭਿਆ ਜਾਣਾ ਹੈ। ਪਰ ਜਿੱਥੇ ਇਸ ਝੋਨੇ ਨੂੰ ਸਾਂਭਣਾ ਹੈ ਉਹ ਸੈਲਰ ਪਹਿਲਾਂ ਹੀ ਫੁੱਲ ਪਏ ਹੈ, ਉੱਥੇ ਥਾਂ ਹੀ ਹੈ ਨਹੀਂ। ਸੋ ਇੱਕ ਤਾਂ ਇਹ ਸਮੱਸਿਆ ਆ ਸਕਦੀ ਹੈ ਸੈਲਰ ਮਾਲਕਾਂ ਵਾਲੀ ਹੈ ਜਿਹੜੀ। ਹੁਣ ਪੰਜਾਬ ਸਰਕਾਰ ਦੀ ਚਿੱਠੀ ਦਾ ਕਿੰਨਾ ਕੁ ਅਸਰ ਹੁੰਦਾ ਹੈ, ਕੀ ਜਵਾਬ ਆਉਂਦਾ ਹੈ ਅੱਗੇ, ਇਹਦਾ ਹਜੇ ਕੁਝ ਪਤਾ ਨਹੀਂ ਹੈਗਾ। ਦੂਜੀ ਅਪਡੇਟ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਜਿਹੜਾ ਆੜ੍ਹਤੀ ਐਸੋਸੀਏਸ਼ਨ ਹੈ, ਜਿਹੜੇ ਸਾਡੇ ਆੜ੍ਹਤੀਏ ਹੈ, ਉਹ ਵੀ ਸਟ੍ਰਾਈਕ ਤੇ ਜਾ ਸਕਦੇ ਹੈ, ਕਿਉਂਕਿ ਸੁਣਨ ਚ ਆਇਆ ਹੈ ਵੀ ਜਿਹੜਾ ਆੜ੍ਹਤੀਏ ਦਾ ਕਮਿਸ਼ਨ ਹੈ ਨਾ ਢਾਈ ਪਰਸੈਂਟ, ਉਹਨੂੰ ਕੱਟ ਲਾ ਕੇ ਦੋ ਪਰਸੈਂਟ ਕਰ ਦਿੱਤਾ ਗਿਆ ਹੈ, ਜਿਹਦੇ ਕਰਕੇ ਜਿਹੜੇ ਆੜ੍ਹਤੀਏ ਹੈ, ਆੜ੍ਹਤੀ ਐਸੋਸੀਏਸ਼ਨ ਦੇ ਜੋ ਆਗੂ ਹੈ ਉਹ ਕਾਫੀ ਕਲਪੇ ਹੋਏ ਹੈ ਵੀ ਸਾਡਾ ਕਮਿਸ਼ਨ ਜਿਹੜਾ ਹੈ ਤੁਸੀਂ ਸਾਨੂੰ ਤੇ ਉਮੀਦ ਸੀ ਵੀ ਵਧਾਓਗੇ, ਪਰ ਤੁਸੀਂ ਵਧਾਉਣਾ ਤੇ ਕੀ ਸੀ, ਉਹਨੂੰ ਉਲਟਾ ਘਟਾ ਦਿੱਤਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੋ ਖਤਰੇ ਮੰਡਰਾ ਸਕਦੇ ਹੈ। ਇੱਕ ਤੇ ਸੈਲਰ ਮਾਲਕ ਜਿਹੜੇ ਹੈ ਉਹ ਖਫਾ ਹੈ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੇ ਕੋਲ ਸਟੋਰੇਜ ਵਾਸਤੇ ਥਾਂ ਨਹੀਂ ਹੈਗੀ। ਦੂਜਾ ਆੜ੍ਹਤੀਏ, ਉਹਨਾਂ ਦਾ ਅੱਧਾ ਪਰਸੈਂਟ ਜਿਹੜਾ ਕਮਿਸ਼ਨ ਹੈ ਉਹ ਕੱਟ ਲਿਆ ਗਿਆ। ਹੁਣ ਇਹਦੇ ਕਰਕੇ ਤੰਗ ਹੋਣਾ ਪੈਣਾ ਹੈ ਕਿਸਾਨ ਨੂੰ। ਕਿਸਾਨ ਫਿਰ ਇਕੱਠੇ ਹੋ ਕੇ ਜਥੇਬੰਦੀਆਂ ਦੇ ਰੂਪ ਦੇ ਵਿੱਚ ਉਹ ਸਰਕਾਰ ਨਾਲ ਖੈਬੜਨਗੇ, ਉਹ ਸੜਕਾਂ ਤੇ ਵੀ ਆ ਸਕਦੇ ਹੈ।
ਜਾਂ ਫਿਰ ਸੈਲਰ ਮਾਲਕਾਂ ਨਾਲ ਲੜਨਗੇ? ਹੁਣ ਇੱਥੇ ਜਿਹੜਾ ਅਸਲ ਕਸੂਰਵਾਰ ਹੈ, ਉਹ ਹੈਗੀ ਹੈ ਕੇਂਦਰ ਦੀ ਸਰਕਾਰ, ਕਿਉਂਕਿ ਕੇਂਦਰ ਨੇ ਸਮੇਂ ਸਿਰ ਜਿਹੜੇ ਹੈ ਉਹ ਸੈਲਰ ਸਾਡੇ ਖਾਲੀ ਨਹੀਂ ਕੀਤੇ। ਹਾਲਾਂਕਿ ਉਹਨਾਂ ਨੇ ਲੋੜ ਅਨੁਸਾਰ ਕਣਕ ਦੇ ਵਿੱਚ ਤੇ ਹਲਚਲ ਕੀਤੀ ਹੈ, ਪਰ ਝੋਨੇ ਦਾ ਸਟਾਕ ਜਿਉਂ ਦੇ ਤਿਉਂ ਪਿਆ। ਹੋ ਸਕਦਾ ਹੈ ਵੀ ਕੇਂਦਰ ਵਾਲੇ ਚਾਹੁੰਦੇ ਹੋਣ ਵੀ ਇਹ ਸਟਾਕ ਆਪਾਂ ਖਾਲੀ ਨਾ ਕਰੀਏ ਤੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਨਾਲ ਲੜਨ, ਇਹ ਵੀ ਇੱਕ ਚੀਜ਼ ਹੋ ਸਕਦੀ ਹੈ। ਫਿਰ ਅਗਲੀ ਇੱਕ ਸਮੱਸਿਆ ਆ ਸਕਦੀ ਹੈ D A P ਦੀ, ਜਿਹਨੂੰ ਆਪਾਂ ਡਾਈ ਵੀ ਕਹਿ ਦਿੰਨੇ ਆ। ਹੁਣ ਜਿੰਨਾ D A P ਸਾਨੂੰ ਚਾਹੀਦਾ ਹੈ ਪੰਜਾਬ ਦੇ ਵਿੱਚ, ਜਿੰਨੀ ਸਾਡੀ ਡਿਮਾਂਡ ਹੈ, ਡਿਮਾਂਡ ਦੇ ਹਿਸਾਬ ਦੇ ਨਾਲ ਜਿਹੜੀ ਸਪਲਾਈ ਹੈ ਨਾ ਆ ਰਹੀ ਹੈ, ਉਹ ਚੌਥਾ ਜਾਂ ਪੰਜਵਾਂ ਹਿੱਸਾ ਆ ਰਹੀ ਹੈ ਸਾਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਸਮੱਸਿਆ D A P ਦੀ ਆਊਗੀ, ਕਿਉਂਕਿ ਸਾਡੇ ਜਿਹੜਾ ਆਲੂਆਂ ਦੇ ਵਿੱਚ ਉਹ ਵੀ ਡਾਈ ਪੈਂਦਾ ਹੈ, ਕਣਕ ਵੇਲੇ ਵੀ ਸਾਨੂੰ D A P ਚਾਹੀਦਾ ਹੈ। ਸੋ ਇਹ ਵੀ ਇੱਕ ਵੱਡੀ ਸਮੱਸਿਆ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀ ਹੈ। ਸੋ ਸਾਡੇ ਕਿਸਾਨਾਂ ਦੇ ਵਾਸਤੇ ਅਗਾਹੂੰ ਚਿੰਤਾ ਕਰਨ ਵਾਲੀ ਇਹ ਜਿਹੜੀਆਂ ਕੁਝ ਅਪਡੇਟਸ ਸੀਗੀਆਂ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਵੀ ਇਹਨਾਂ ਚੀਜ਼ਾਂ ਦਾ ਬਣਦਾ ਕੀ ਹੈ। ਦੋਸਤੋ, ਤੁਸੀਂ ਇਹਨਾਂ ਸਮੱਸਿਆਵਾਂ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਦੇ ਰੂਪ ਦੇ ਵਿੱਚ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ।